ਅਸੀਂ ਫਿਲਮਾਂ ਸ਼ੁਰੂ ਕਰਤੀਆਂ। ਗੁੱਗੂ ਜੀ ਮੇਰੇ ਨਾਲ, ਮੇਰਾ ਵੀਰ ਆ ਉਹ ਛੋਟਾ, ਬੜਾ ਪਿਆਰਾ। ਅਸੀਂ ਫਿਲਮ ਸ਼ੁਰੂ ਕੀਤੀ। ਨਦੀਮ ਸਾਹਿਬ ਹੀਰੋ ਰਾਈਟਰ ਨੇ ਪਾਕਿਸਤਾਨ ਦੇ। ਮੈਂ ਤੁਹਾਨੂੰ ਮਾੜਾ ਜਿਹਾ ਦੱਸ ਦਿਆਂ ਕਿਉਂਕਿ ਪੰਜਵੀਂ ਜਨਰੇਸ਼ਨ ਹੋ ਤੁਸੀਂ, ਪੁੱਤ ਪੋਤੇ ਹੋ, ਮੇਰੇ ਬੱਚੇ ਹੋ, ਤੇ ਉਦੋਂ ਦੇ ਡਾਇਲੌਗਸ ਕਿਵੇਂ ਲਿਖੇ ਸੀ ਤੇ ਕਿਵੇਂ ਬੋਲੇ ਜਾਂਦੇ ਸੀ, ਇਹ ਮੈਂ ਤੁਹਾਨੂੰ ਬੋਲ ਕੇ ਦੱਸਦਾ। ਨਦੀਮ ਸਾਹਿਬ ਨੇ ਲੰਬਾ ਸਾਰਾ ਚਿੱਠਾ ਭੇਜ ਦੇਣਾ ਤੇ ਪਾਕਿਸਤਾਨ ਤੋਂ, ਭਾਈ ਇਹ ਯੋਗਰਾਜ ਨੂੰ ਸੀਨ ਦੇ ਦਿਓ। ਮੈਂ ਜੀ ਉਹ ਪੜ੍ਹਨਾ, ਮੈਂ ਕਿਹਾ ਪੜ੍ਹਾਈ ਤਾਂ ਜ਼ਿੰਦਗੀ 'ਚ ਕਦੇ ਕੀਤੀ ਨਹੀਂ ਹੈ, ਯਾਦ ਕਿਹਨੇ ਕਰਨਾ ਹੈ ਜੀ? ਚਲੋ ਖੈਰ, ਫਿਲਮ ਆਈ ਜੀ ਬਦਲਾ ਜੱਟੀ ਦਾ। ਮੈਂ ਖੁਸ਼ ਨਸੀਬ ਆ, ਮੈਨੂੰ ਰੋਲ ਦਿੱਤਾ ਪ੍ਰੋਡਿਊਸਰ ਨੇ। ਮੈਂ ਕਿਹਾ ਤੂੰ ਵੇਖੀ ਚੱਲ ਬਣਦਾ ਕੀ ਪੁੱਤ, ਮੈਂ ਤੁਹਾਡੇ ਲਈ ਹੈ। ਤਾਂ ਮੈਂ ਤੁਹਾਨੂੰ ਉਸ ਟਾਈਮ ਦੇ ਡਾਇਲੌਗ ਦੀ ਰੋਟੇਸ਼ਨ ਦੇਣ ਲੱਗਿਆ। I hope ਤੁਹਾਨੂੰ ਚੰਗੀ ਲੱਗੂਗੀ। ਫੇਰ ਆਪਾਂ boo Main Dargi ਤੇ ਵੀ ਆ ਜਾਊਂਗਾ। ਉਹ ਡਾਇਲੌਗ ਦੀ ਰਾਈਮ ਕੁਛ ਐਸੀ, ਯਾਰ ਇੱਕ ਲਾਈਟ ਬੰਦ ਕਰ ਕਾਕਾ ਯਾਰ ਪਲੀਜ਼, ਮੇਰੀ ਬੇਨਤੀ ਹੈ, ਇਹਨੂੰ ਪਾਸੇ ਕਰ, ਮੈਂ ਗੱਲ ਕਰਨ ਆਇਆ ਤੂੰ। ਲਓ ਜੀ, ਓਏ ਇਸ ਤਰ੍ਹਾਂ ਸੀ। ਚਲੋ, ਇੱਥੋਂ 40 ਕਿਲੋਮੀਟਰ ਦੂਰ ਸੁੱਕੇ ਰੁੱਖਾਂ ਤੇ ਬੈਠੀਆਂ ਗਿੱਧਾਂ ਨੂੰ ਦੇਖ ਸਕੇ ਕਦੀ, ਜਿੱਥੇ ਕਿਤੇ ਤੇਰੀ ਮਾਂ ਦਾ ਹੱਸਦਾ ਵਸਦਾ ਘਰ ਹੁੰਦਾ ਸੀ, ਅੱਜ ਉੱਥੇ ਸੜੀ ਹੋਈ ਜ਼ਮੀਨ ਦਾ ਇੱਕ ਕਾਲਾ ਕਾਲਾ ਜਿਹਾ ਟੋਟਾ ਜੱਗਿਆ, ਜਿਹਦੀ ਮਿੱਟੀ ਨੂੰ ਵੇਖ ਕੇ ਸਭ ਆਪਣੇ ਪੰਨੂ ਤੇ ਹੀਰਾਂ ਆਪਣੇ ਰੰਜ ਕੇ ਛੱਡ ਕੇ ਮਰ ਗਈਆਂ, ਮਰ ਗਈਆਂ, ਦਫਨ ਹੋ ਗਈਆਂ, ਫਨਾਹ ਹੋ ਗਈਆਂ। ਅੱਜ ਦਾ ਮਿਰਜ਼ਾ, ਅੱਜ ਦਾ ਮਿਰਜ਼ਾ ਪਹਿਲਾਂ ਆਪਣੀ ਮਾਂ ਕੋਲੋਂ ਇਹ ਤਾਂ ਪੁੱਛੇ ਕਿ ਜੰਗ ਸਿੰਘ ਦੇ ਸਾਹਮਣੇ ਖੜਨ ਲਈ ਕਿਹੜਾ ਕਿਹੜਾ ਰਿਸ਼ਤਾ ਲੈ ਕੇ ਆਈ ਹੈ। ਫਾਰ ਫਿਊ ਰੀਜ਼ਨ ਤੁਹਾਨੂੰ ਪਤਾ ਹੈ, I think ਐਦਾਂ ਦਾ ਇੱਕ ਦੌਰ ਚੱਲਿਆ ਔਰ ਉਹ ਦੌਰ ਬੜਾ ਹਿੱਟ ਹੋਇਆ। ਮੈਂ ਗਿਆ ਘਰੇ, ਮੇਰੀ ਮਾਂ ਨੇ ਰੱਖ ਕੇ ਚੰਡ ਮਾਰੀ ਮੇਰੇ, ਕਹਿੰਦੀ ਬੈਠ ਇੱਥੇ। ਮੈਂ ਕਿਹਾ ਮਾਤਾ ਕੀ ਹੋ ਗਿਆ, ਤੇਰਾ ਪੁੱਤ ਸੁਪਰਸਟਾਰ ਬਣਿਆ ਅੱਜ। ਕਹਿੰਦੀ ਤੂੰ ਸਾਰਾ ਪੰਜਾਬ ਵਿਗਾੜਤਾ ਹੈ। ਮੈਂ ਕਿਉਂ ਜੀ? ਕਹਿੰਦੇ ਮੈਂ ਪਿੰਡ ਗਈ ਸੀ ਤੇਲ ਪਾਉਣ, ਉੱਥੇ ਮੈਂ ਖੜੀ ਪੰਪ ਤੇ, ਤੇ ਉਹ ਮੈਨੂੰ ਪੁੱਛਦਾ ਕਿੰਨੇ ਦਾ ਤੇਲ ਪਾਵਾਂ ਮਾਈ?
ਮੇਰੀ ਮਾਂ ਮੈਨੂੰ dialogue ਬੋਲ ਕੇ ਸੁਣਾ ਰਹੀ ਹੈ। ਮੈਂ ਕਿਹਾ, ਮਾਂ, ਵਿਗੜ ਤਾਂ ਤੂੰ ਵੀ ਗਈ ਹੈ ਵੈਸੇ ਦੇਖਿਆ ਜਾਏ। ਸੋ ਉਦੋਂ ਇੱਕ ਐਸਾ ਦੌਰ ਸੀ ਜਦ ਸਾਰੇ ਬਜ਼ੁਰਗ, ਸਾਰੇ ਬੱਚੇ, ਤੁਹਾਡੇ ਵੱਡ ਵਡੇਰੇ ਮੇਰੇ ਹਮਸਫਰ ਰਹੇ ਹੈ। ਪਿੰਡ ਦਾ, ਪੰਜਾਬ ਦਾ ਪਿੰਡ ਕੋਈ ਐਸਾ ਨਹੀਂ ਜਿੱਥੇ ਮੈਂ ਰਿਹਾ ਨਹੀਂ, ਜਿੱਥੇ ਮੈਂ ਨੂਣ ਨਹੀਂ ਖਾਧਾ। ਇਸ ਪੰਜਾਬ ਦੀ ਧਰਤੀ ਦਾ, ਤੁਹਾਡੀ ਪੰਜਾਬ ਯੂਨੀਵਰਸਿਟੀ ਦਾ ਮੈਂ ਜ਼ਰਰੇ ਜ਼ਰਰੇ ਦਾ ਦੇਣਦਾਰ ਹਾਂ।